ਆ ਬਾਈ J M B group ਵਾਲੇ ਵੀਰ ਆਏ ਆ, ਆਪਣੇ ਐਵੇਂ ਆਪਣੇ ਦੀ ਮਸ਼ੀਨ ਆ ਤੇ ਵੀਰ ਹੁਣੀ ਮਿਲੇ ਰਾਹ 'ਚ ਗੁਣੇ ਬਾਈਪਾਸ ਤੇ, ਤੇ ਰਿਵਿਊ ਲੈਂਦੇ ਆ ਤੇ ਗੱਲਬਾਤ ਕਰਨ ਦੇ ਆ। ਤੇ ਪੰਜਾਬ ਦੀ ਨੰਬਰ ਗੱਡੀ ਇਹ ਵੇਖ ਲਓ J M B group ਦੀ ਆ ਲਿਖਿਆ ਹੋਇਆ J M B। ਤੇ ਕੰਪਨੀ ਸਰਵਿਸ ਪੂਰੀ ਕਰਨ ਦੇਣ ਦੀ ਆ, ਮਤਲਬ ਫੀਲਡ ਦੇ ਵਿੱਚ। ਜਿਹੜੀ ਸਾਰਿਆਂ ਤੋਂ ਵੱਡੀ ਗੱਲ ਆ ਕਿ ਕੰਪਨੀ ਫੀਲਡ ਦੇ ਵਿੱਚ ਸਰਵਿਸ ਦੇਣ ਦੀ ਆ, ਮਤਲਬ ਇਹ ਨਹੀਂ ਕਿ ਵੇਚਤੀ ਮਸ਼ੀਨ ਤੇ ਛੱਡਤੀ, ਪਿੱਛੇ ਆ ਕੇ ਵੀ ਦੇਖਣ ਦੇ ਆ। ਆ ਬਾਈ ਹੁਣੀ ਆਏ ਆ। ਕੀ ਨਾਮ ਬਾਈ ਜੀ ਆਪਣਾ?
ਦਰਸ਼ਨ।
ਇਹ ਬਾਈ ਦਰਸ਼ਨ ਹੁਣੀ ਆਏ ਆ J M B group ਵੱਲੋਂ ਤੇ ਆਪਣੇ ਐਵੇਂ ਆਪਣੇ ਦੀ ਮਸ਼ੀਨ ਆ। ਤੇ ਇਸ ਟਾਈਮ ਆਪਾਂ ਖੜੇ ਆ ਗੁਣਾ ਬਾਈਪਾਸ ਐਮਪੀ ਦੇ ਵਿੱਚ। ਬਹੁਤ ਵਧੀਆ ਗੱਲ ਆ ਕੰਪਨੀ ਦੀ ਕਿ ਜਿਹੜਾ ਇਹ ਰਿਵਿਊ ਲੈਣ ਦੇ ਸਾਰਿਆਂ ਦਾ, ਸਾਰੀਆਂ ਮਸ਼ੀਨਾਂ ਦਾ।
ਉਹ ਮਿਲੀਆਂ ਸਾਨੂੰ ਆਪਣੀਆਂ ਮਸ਼ੀਨਾਂ। ਇਹ ਗੜੇ ਮਾਰ
ਬਾਈ ਹੁਣੀ ਚੱਲੇ ਆ ਹਰਦੇ ਵੱਲ ਨੂੰ ਤੇ ਆਪਾਂ ਚੱਲੇ ਆ ਅਸ਼ੋਕ ਨਗਰ। ਬਾਈ ਹੁਣੀ, ਬਾਈ ਤੁਹਾਡਾ ਨਾਂ ਕੀ ਆ?
ਨਾਮ ਮੇਰਾ ਗੁਰਪ੍ਰੀਤ ਸਿੰਘ ਜੀ।
ਇਹ ਬਾਈ ਦਾ ਨਾਂ ਗੁਰਪ੍ਰੀਤ ਸਿੰਘ, ਇਹ ਕੰਪਨੀ ਵੱਲੋਂ। ਤੇ ਬਹੁਤ ਵਧੀਆ ਗੱਲ ਆ ਕਿ ਜਿਹੜਾ ਹਰ ਮਸ਼ੀਨ ਵਾਲੇ ਦਾ, ਹਰ ਇੱਕ ਬੰਦੇ ਦਾ ਰਿਵਿਊ ਲੈਣ ਦੇ ਜਾ ਕੇ ਮਸ਼ੀਨ,
ਬਈ ਆਪਾਂ ਹਰੇਕ ਕੋਲ ਜਾਈਦਾ ਜੀ, ਚਾਹੇ ਅਗਲਾ ਆਪਾਂ ਨੂੰ ਫੋਨ ਕਰੇ ਚਾਹੇ ਨਾ ਕਰੇ ਜੀ, ਆਪਾਂ ਹਰੇਕ ਕੋਲ ਜਾ ਕੇ ਆਏ।
ਵਧੀਆ ਗੱਲ ਨਾ।
ਹੁਣ ਆਹ ਤੁਹਾਡੀ ਰੋਡ ਤੇ ਮਸ਼ੀਨ ਲੰਘਣ ਦੀ, ਆਪਾਂ ਤੁਹਾਡੇ ਕੋਲ ਆ ਗਏ ਜੀ। ਪੁੱਛਿਆ ਕੋਈ ਪਰੇਸ਼ਾਨੀ, ਕੋਈ ਦਿੱਕਤ, ਤੁਸੀਂ ਕਿਹਾ ਨਹੀਂ ਜੀ, ਓਕੇ ਗੱਡੀ ਆ।
ਵੀਰ ਨੇ ਰੋਡ ਤੇ ਖੜਾ ਕੇ ਕਹਿੰਦਾ ਮਸ਼ੀਨ ਚੈੱਕ ਕਰਨੀ, ਅਸੀਂ ਦਿੱਕਤ ਹੋਵੇ ਕੋਈ ਕਮੀ ਪੇਸ਼ੀ ਦੱਸੋ ਸਾਨੂੰ। ਤੇ ਵੇਖ ਕੇ ਆਪ ਚੈੱਕ ਕੀਤੀ ਆ ਮਸ਼ੀਨ। ਹੁਣ ਬਾਈ ਹਰਦੇ ਚੱਲੇ, ਹੁਣ ਹਰਦੇ ਚੱਲੇ ਬਾਈ ਹੁਣੀ।
ਹਾਂ ਜੀ, ਹੁਣ ਹਰਦੇ ਚੱਲੇ ਆਈ ਇੱਥੇ। ਹਾਂ, ਸੱਤ ਅੱਠ ਦਿਨ ਹੋ ਗਏ ਸਾਡੇ ਚੱਲੇ, ਦੋ ਗੱਡੀਆਂ ਹੁਣ, ਦੋ ਇੱਕ ਉੱਧਰ ਆ ਸ਼ਿਵਪੁਰੀ ਤੇ ਹੁਣ ਅਸੀਂ ਹਰਦੇ ਚੱਲੇ ਆ।
ਠੀਕ ਆ, ਠੀਕ ਆ ਜੀ। ਹੁਣ ਹਰਦੇ ਚੱਲੇ ਬਾਈ ਹੁਣੀ। ਐਮਪੀ ਚ ਕਿੰਨੀਆਂ ਗੱਡੀਆਂ ਆਪਣੀ ਸਰਵਿਸ ਵਾਲੀਆਂ?
ਚ ਐਮਪੀ ਚ ਦੋ ਨੇ ਜੀ, ਇੱਕ ਮਹਾਰਾਸ਼ਟਰ ਜੀ ਤੇ ਇੱਕ ਹੁਣ ਪੰਜਾਬ ਚ ਫਿਰ ਤੁਰ ਪਈ ਕੱਲ ਨੂੰ।
ਦੋ। ਠੀਕ ਆ, ਮਤਲਬ ਐਮਪੀ ਐਮਪੀ ਚ ਦੋ ਗੱਡੀਆਂ ਸਰਵਿਸ ਵਾਲੀਆਂ ਤੇ ਇੱਕ ਮਹਾਰਾਸ਼ਟਰਾ ਤੇ ਇੱਕ ਪੰਜਾਬ ਤੋਂ ਆ ਰਹੀ ਆ। ਮਤਲਬ ਤਿੰਨ ਚਾਰ ਪੰਜ ਕੁ ਗੱਡੀਆਂ ਸਰਵਿਸ ਤੇ ਹੀ ਘੁੰਮਣ ਦੀਆਂ।
ਪੰਜ ਛੇ ਤਾਂ ਹੈਗੀਆਂ ਨੇ ਜੀ ਬਾਕੀ।
ਤੇ ਬਹੁਤ ਵੱਡੀ ਗੱਲ ਆ ਇਹ। ਦੋ ਸਾਲ ਹੋਏ ਕੰਪਨੀ ਆਈ ਨੂੰ, ਦੋ ਸਾਲ ਹੋਏ ਨਾ ਬਾਈ, ਡੇਢ ਦੋ ਸਾਲ ਹੋਏ ਆ।
ਜੀ ਡੇਢ ਸਾਲ ਤੋਂ ਉੱਤੇ ਹੋ ਗਏ। ਤੇ ਬਾਈ ਮੇਨ ਗੱਲ ਤਾਂ ਸਰਵਿਸ ਹੀ ਹੈ ਯਾਰ।
ਤੇ
ਹੁਣ ਕੀ ਬੰਦੇ ਨੂੰ ਯਾਰ ਅਗਲੇ ਕੀ ਚੱਲ ਜਾਈਦਾ, ਇੰਨਾ ਹੀ ਬੜਾ ਬੰਦੇ ਨੂੰ ਹੌਸਲਾ ਹੋ ਜਾਂਦਾ ਹੈ।
ਬਸ ਬਸ ਚੰਗਾ ਬਾਈ ਜੀ, ਆਇਓ ਡਬਰੇ 'ਚ ਗੇੜਾ ਮਾਰਿਓ ਘਰੇ।
ਚਲੋ ਠੀਕ ਹੈ ਬਾਈ, ਕੋਈ ਨਾ ਜ਼ਰੂਰ ਬਾਈ, ਠੀਕ ਹੈ ਬਾਈ।